ਸਾਧ ਸੰਗਤ ਜੀ, ਮਲਕ ਭਾਗੋ ਦੇ ਉੱਪਰ ਵੀ ਸਰਕਾਰੀ ਵੱਡਾ ਅਫਸਰ ਸੀ। ਅਗਲੇ ਦਿਨ ਮਲਕ ਭਾਗੋ ਉਹਦੇ ਘਰ ਗਿਆ, ਕਿਉਂਕਿ ਉਹਦਾ ਜਵਾਨ ਪੁੱਤਰ ਕਈਆਂ ਦਿਨਾਂ ਤੋਂ ਬਿਮਾਰ ਸੀ। ਉਸ ਦਾ ਰੋਗ ਭਿਆਨਕ ਸੀ। ਜੀਵਨ ਨਾਲੋਂ ਮੌਤ ਨੇੜੇ ਹੱਸਦੀ ਸੀ। ਜਦੋਂ ਭਾਗੋ ਗਿਆ ਤਾਂ ਖਾਨ ਨੂੰ ਮੁੰਡੇ ਦੀ ਬਿਮਾਰੀ ਦਾ ਪੁੱਛਿਆ। ਖਾਨ ਨੇ ਉਦਾਸ ਚਿੱਤ ਹੋ ਕੇ ਕਿਹਾ, ਬਚਣ ਦਾ ਕੋਈ ਹੱਲ ਨਹੀਂ ਜਾਪਦਾ। ਵੈਦ ਤੇ ਹਕੀਮ ਤਾਂ ਜਵਾਬ ਦੇ ਰਹੇ ਹਨ। ਰੋਗ ਵਧਦਾ ਹੀ ਜਾਂਦਾ ਹੈ। ਕਿਸੇ ਸਾਧ ਫਕੀਰ ਨੂੰ ਪੁੱਛਣਾ ਸੀ, ਸ਼ਾਇਦ ਕਿਸੇ ਰੱਬੀ ਕਲਾਮ ਨਾਲ ਹੀ ਰਾਜ਼ੀ ਕਰ ਦੇਣ, ਮਲਕ ਭਾਗੋ ਦਾ ਉੱਤਰ ਸੀ। ਖਾਨ ਨੇ ਕਿਹਾ, ਐਸਾ ਕੋਈ ਸਾਧ ਫਕੀਰ ਨਜ਼ਰ ਨਹੀਂ ਆਉਂਦਾ। ਮਲਕ ਭਾਗੋ ਕਹਿਣ ਲੱਗਾ, ਲਾਲੋ ਤਰਖਾਣ ਦੇ ਡੇਰੇ ਇੱਕ ਆਇਆ ਹੈ, ਉਹ ਬੜਾ ਕਰਨੀ ਵਾਲਾ ਹੈ, ਉਸ ਨੂੰ ਸੱਦੋ, ਜਿਵੇਂ ਹੋਵੇ ਨਾਨਕ ਉਹਦਾ ਨਾਮ ਹੈ। ਖਾਨ ਨੇ ਕਿਹਾ, ਉਹਨਾਂ ਨੂੰ ਬੁਲਾ ਕੇ ਪੁੱਛ ਲੈਂਦੇ ਹਾਂ। ਮਲਕ ਭਾਗੋ ਇੱਕ ਨਿਸ਼ਾਨੇ ਨਾਲ ਦੋ ਸ਼ਿਕਾਰ ਕਰਨਾ ਚਾਹੁੰਦਾ ਸੀ। ਉਹਦਾ ਵਿਚਾਰ ਸੀ ਕਿ ਜੇ ਤਾਂ ਗੁਰੂ ਨਾਨਕ ਜੀ ਨੇ ਖਾਨ ਦੇ ਲੜਕੇ ਨੂੰ ਰਾਜ਼ੀ ਕਰ ਦਿੱਤਾ ਤਾਂ ਖਾਨ ਖੁਸ਼ ਹੋ ਜਾਏਗਾ, ਜੇ ਰੋਗ ਨਾ ਹਟਾਇਆ ਤਾਂ ਖਾਨ ਨਾਰਾਜ਼ ਹੋ ਕੇ ਨਾਨਕ ਜੀ ਨੂੰ ਬੰਦੀਖਾਨੇ ਵਿੱਚ ਸੁੱਟ ਦੇਵੇਗਾ। ਜਦੋਂ ਬੰਦੀਖਾਨੇ ਵਿੱਚ ਆ ਗਿਆ ਤਾਂ ਭਾਗੋ ਆਪਣੀ ਨਿਰਾਦਰੀ ਦਾ ਬਦਲਾ ਲਵੇਗਾ। ਚਾਰ ਪਿਆਦੇ ਭੇਜੇ ਗਏ। ਪਿਆਦਿਆਂ ਨੇ ਜਾ ਕੇ ਖਾਨ ਦਾ ਸੁਨੇਹਾ ਸ੍ਰੀ ਗੁਰੂ ਜੀ ਨੂੰ ਦਿੱਤਾ। ਗੁਰੂ ਜੀ ਜਾਣੀ ਜਾਣ ਸਨ। ਉਹ ਮਲਕ ਭਾਗੋ ਨੂੰ ਸਿੱਧੇ ਰਾਹ ਪਾਉਣਾ ਚਾਹੁੰਦੇ ਸੀ। ਅਕਾਲ ਪੁਰਖ ਨੂੰ ਚੇਤੇ ਕਰਕੇ ਪਿਆਦਿਆਂ ਨਾਲ ਖਾਨ ਦੇ ਹਰਮਾਂ ਵਿੱਚ ਚੱਲ ਗਏ। ਜਦੋਂ ਖਾਨ ਮਿਲਿਆ ਤਾਂ ਉਸਨੇ ਗੁਰੂ ਜੀ ਨੂੰ ਆਖਿਆ, ਸੰਤ ਜੀ, ਮੇਰਾ ਪੁੱਤਰ ਹੈ, ਰਾਜ਼ੀ ਕਰੋ, ਜ਼ਰੂਰ ਰਾਜ਼ੀ ਕਰੋ। ਜੇ ਰਾਜ਼ੀ ਨਾ ਕੀਤਾ ਤਾਂ ਤੁਸਾਂ ਨੂੰ ਕਸ਼ਟ ਦਿੱਤਾ ਜਾਵੇਗਾ। ਖਾਨ ਦੀ ਜ਼ਬਾਨੋਂ ਮੂਰਖਤਾਈ ਵਾਲੇ ਸ਼ਬਦ ਸੁਣ ਕੇ ਗੁਰੂ ਜੀ ਹੱਸ ਪਏ। ਹੱਸਦੇ ਹੋਏ ਆਖਣ ਲੱਗੇ, ਸੰਤਾਂ ਕੋਲੋਂ ਧੱਕੇ ਤੇ ਡਰ ਆਸਰੇ ਕੋਈ ਕੰਮ ਨਹੀਂ ਕਰਵਾਉਣਾ ਚਾਹੀਦਾ। ਖੈਰ, ਜਿਸ ਪੁੱਤਰ ਨੂੰ ਰਾਜ਼ੀ ਕਰਾਉਣਾ ਚਾਹੁੰਦੇ ਹੋ, ਉਹ ਤਾਂ ਪਲ ਕੁ ਪਹਿਲਾਂ ਮਰ ਚੁੱਕਾ ਹੈ। ਅੰਦਰੋਂ ਪਤਾ ਤਾਂ ਲਵੋ, ਰਾਜ਼ੀ ਕਿਸ ਨੂੰ ਕਰਾਂ? ਸ੍ਰੀ ਗੁਰੂ ਨਾਨਕ ਜੀ ਦੇ ਇਹ ਸੱਚੇ ਬਚਨ ਸੁਣ ਕੇ ਖਾਨ ਤੇ ਮਲਕ ਭਾਗੋ ਹੈਰਾਨ ਹੋ ਗਏ। ਖਾਨ ਅਜੇ ਕੁਝ ਬੋਲਣ ਹੀ ਲੱਗਾ ਸੀ ਕਿ ਅੰਦਰੋਂ ਨੌਕਰ ਨੇ ਆ ਸੁਨੇਹਾ ਦਿੱਤਾ, ਜੀ ਅਬਦੁੱਲਾ ਮਰ ਗਿਆ। ਮਹਿਲਾਂ ਵਿੱਚ ਰੋਣ ਪਿੱਟਣ ਦਾ ਸ਼ੋਰ ਮੱਚ ਗਿਆ। ਖਾਨ ਤਾਂ ਧਾਹੀਂ ਮਾਰਦਾ ਹੋਇਆ ਅੰਦਰ ਚਲਿਆ ਗਿਆ। ਗੁਰੂ ਜੀ ਵਾਪਸ ਮੁੜ ਆਏ। ਮਲਕ ਭਾਗੋ ਆਪਣੇ ਘਰ ਨੂੰ ਤੁਰ ਗਿਆ। ਘਰ ਜਾ ਕੇ ਮਲਕ ਭਾਗੋ ਚੈਨ ਨਾਲ ਨਾ ਬੈਠ ਸਕਿਆ। ਉਸ ਦੇ ਕਪਾਟ ਖੁੱਲ੍ਹ ਗਏ। ਅੰਦਰ ਗਿਆਨ ਹੋ ਗਿਆ, ਮੈਂ ਪਾਪੀ ਹਾਂ, ਨਾਨਕ ਸੱਚਾ ਹੈ, ਉਹਦੇ ਚਰਨੀਂ ਡਿੱਗਣਾ ਚਾਹੀਦਾ ਹੈ, ਇਸੇ ਵਿੱਚ ਭਲਾ ਹੈ, ਕੋਈ ਕਰਾਮਾਤੀ ਸੰਤ ਹੈ। ਇਹ ਮਲਕ ਭਾਗੋ ਦੇ ਦਿਲ ਦਾ ਫੈਸਲਾ ਸੀ। ਉਹ ਘਬਰਾ ਕੇ ਘਰੋਂ ਤੁਰਿਆ ਤੇ ਭਾਈ ਲਾਲੋ ਦੇ ਬਾੜੇ ਵਿੱਚ ਪੁੱਜ ਕੇ ਗੁਰੂ ਜੀ ਦੇ ਚਰਨੀਂ ਜਾ ਡਿੱਗਾ। ਸਾਰੀਆਂ ਭੁੱਲਾਂ ਬਖਸ਼ਾ ਕੇ ਸਤ ਕਰਤਾਰ ਜਪਣ ਵਿੱਚ ਰੁੱਝ ਗਿਆ। ਉਹ ਗੁਰੂ ਜੀ ਦਾ ਸ਼ਰਧਾਲੂ ਸਿੱਖ ਹੋ ਗਿਆ। ਇਸੇ ਤਰ੍ਹਾਂ ਗੁਰੂ ਜੀ ਭੁੱਲਿਆਂ ਨੂੰ ਰਾਹੇ ਪਾਉਂਦੇ ਰਹੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।